ਧੀਆਂ ਉਠ ਉਠ ਕੇ ਨਹੀਂ ਖਾਂਦੀਆਂ ਧੀਆਂ ਦਾ ਇਹੋ ਹੀ ਦੁੱਖ ਬੰਦੇ ਨੂੰ ਦਿਨੇ ਰਾਤ ਰਵਾਉਂਦਾ ਸਤਾਉਂਦਾ ਇਹ ਭਲਕੇ ਪਤਾ ਨਹੀਂ ਕਿਹੋ ਜਿਹਾ ਘਰ ਲੱਭ ਜਾਣਾ ਆ ਹੁਣ ਤੇ 100 ਚੋਂ 70% ਧੀਆਂ ਪੀੜ ਤੇ ਚਿੱਟੇ ਦੇ ਨਾਲ ਪਤੀ ਮਰਨ ਦਾ ਕੀ ਕਰਨੀਆਂ ਜਾਇਦਾਤਾ ਭੂ ਬੰਨ ਨਿਕਲਦੀਆਂ ਆਖੋ ਸਤਨਾਮ ਸ੍ਰੀ ਇਹ ਧੀਆਂ ਦਾ ਹੋਰ ਕੋਈ ਦੁੱਖ ਨਹੀਂ ਭਾਈ ਸਾਹਿਬ ਨੇ ਮੂੰਹ ਚ ਆਖਿਆ ਸੰਤ ਬਾਬਾ ਜਰਨੈਲ ਸਿੰਘ ਜੀ ਮਾਪੁਰਖ ਕਿਦਰ ਤੋਰਨ ਦੇ ਜੀ ਕਿਹੜੇ ਵਰਦਰ ਕਰ ਦੀ ਗੱਲ ਕਰਦੇ ਆ ਕਿ ਬੱਚਿਆਂ ਪੜ੍ਹਾਇਓ ਲਿਖਾਇਓ ਤਰੱਕੀ ਕਰਿਓ ਉਹਦੇ ਮਾਣਿਓ ਸੱਚੀ ਗੱਲ ਕਹਿਣਾ ਬੜਾ ਸੋਖਾ ਕਰਨਾ ਬੜਾ ਔਖਾ ਏ ਪਰ ਉਸ ਮਰਦ ਦੇ ਮੂੰਹ ਚ ਇੱਕੋ ਗੱਲ ਨਿਕਲੀ ਸੰਤ ਜੀ ਮੈਂ ਇੱਕੋ ਗੱਲ ਕਹਿਣੀ ਚਾਹਣਾ ਏ ਤੁਸੀਂ ਮੇਰੀਆਂ ਧੀਆਂ ਦੇ ਵਰਦਰ ਦੀ ਗੱਲ ਕੀਤੀ ਐ ਪਰ ਮੇਰਾ ਦਿਲ ਕਹਿੰਦਾ ਐ ਅੱਜ ਮੇਰੀਆਂ ਧੀਆਂ ਨੂੰ ਜਿਹੋ ਜਿਹਾ ਵਰ ਤੇ ਜਿਹੋ ਜਿਹਾ ਦਰ